ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਦਿਆਂ ਹੋਇਆਂ ਪ੍ਰਦਰਸ਼ਨ ਕਰਕੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਸਨ, ਉਹਨਾਂ ਵਾਅਦਿਆਂ ਨੂੰ ਲੈ ਕੇ ਸਰਕਾਰ ਦਾ ਘਿਰਾਓ ਕੀਤਾ ਗਿਆ, ਜਿੱਥੇ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਣਾ, ਬਜ਼ੁਰਗਾਂ ਦੇ ਲਈ ਪੈਂਤੀ ਸੌ ਰੁਪਇਆ ਪੈਨਸ਼ਨ ਤੇ ਹੋਰ ਕਈ ਜਿਹੜੀਆਂ ਮੰਗਾਂ ਤੇ ਕਈ ਦਾਅਵੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਸਨ, ਤਾਂ ਉਹਨਾਂ ਵਾਅਦਿਆਂ ਨੂੰ ਲੈ ਕੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ, ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਘਿਰਾਓ ਕੀਤਾ ਗਿਆ। ਇਸੇ ਦਰਮਿਆਨ ਨਸ਼ਿਆਂ ਦੇ ਮੁੱਦੇ ਤੇ ਜੋ ਪੰਜਾਬ ਸਰਕਾਰ ਦੇ ਵੱਲੋਂ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ, ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਤਿੰਨ ਸਾਲ ਜਿਹੜੇ ਨੇ ਪੰਜਾਬ ਸਰਕਾਰ ਨੂੰ ਨਸ਼ਿਆਂ ਦਾ ਇਹ ਮੁੱਦਾ ਨਜ਼ਰ ਨਹੀਂ ਆਇਆ, ਹੁਣ ਅਚਾਨਕ ਅਜਿਹੀ ਕਾਰਵਾਈ ਹੋ ਰਹੀ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਤਿੰਨ ਸਾਲ ਲੰਘ ਚੁੱਕੇ ਨੇ ਕਾਰਜਕਾਲ ਦੇ, ਦੋ ਸਾਲ ਰਹਿ ਗਏ ਨੇ, ਤੇ ਉਹ ਇਹੋ ਆਸ ਕਰਦੇ ਨੇ, ਇਹੋ ਅਪੀਲ ਕਰਦੇ ਨੇ ਪੰਜਾਬ ਸਰਕਾਰ ਤੋਂ ਵੀ ਕਿ ਜਿਹੜੇ ਵਾਅਦੇ ਕੀਤੇ ਸਨ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ। ਜਿਹਨਾਂ ਵਾਅਦਿਆਂ ਦੇ ਦਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ ਤੇ ਇਸੇ ਨੂੰ ਲੈ ਕੇ ਉਹਨਾਂ ਸਰਕਾਰ ਨੂੰ ਆਪਣੇ ਵਾਅਦੇ ਯਾਦ ਕਰਵਾਉਣ ਦੇ ਲਈ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਗਿਆ।
ਦੇਖੋ, ਅੱਜ ਤੋਂ ਤਿੰਨ ਸਾਲ ਪਹਿਲਾਂ,
ਕੀ ਕਹਿਣਾ ਵਾ
ਪੂਰੇ ਤਿੰਨ ਸਾਲ ਹੋਇਆ ਭਾਰਤੀ ਜਨਤਾ ਪਾਰਟੀ ਨੂੰ ਸਰਕਾਰ ਬਣੀ, ਆਮ ਆਦਮੀ ਪਾਰਟੀ ਨੂੰ ਸਰਕਾਰ ਬਣੀ, ਔਰ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਭਗਵੰਤ ਮਾਨ, ਜਿਹੜੀ ਇਹ
ਸੋਢੀ ਸਾਹਿਬ, ਪਹਿਲਾਂ ਤਾਂ ਸੋਢੀ ਸਾਹਿਬ, ਅੱਜ ਬਠਿੰਡਾ 'ਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਤੁਸੀਂ ਇੱਥੇ ਉੱਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਸਰਕਾਰ ਦੇ ਮਾਮਲੇ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਲੋਕਾਂ ਦੇ ਨਾਲ ਵਾਅਦੇ ਕਰਦੀ ਹੈ ਸੱਤਾ ਦੇ ਵਿੱਚ ਆਏ, ਇਹ ਲੋਕਾਂ ਨੂੰ ਬਹੁਤ ਵੱਡਾ ਫਰਕ ਹੁੰਦਾ।
ਸਰਕਾਰ ਦੀ ਅਗਵਾਈ ਕਰ ਰਹੇ ਆ, ਅਸੀਂ ਉਹਨਾਂ ਤੋਂ ਜਿਹੜੇ ਵਾਅਦੇ ਕੀਤੇ ਸੀ, ਪੰਜ ਲੱਖ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ ਉਹਨਾਂ ਨੇ, ਉਹਨਾਂ ਵਾਅਦਾ ਕੀਤਾ ਹਜ਼ਾਰ ਰੁਪਈਆ ਅਸੀਂ ਸਾਰੀਆਂ ਮਹਿਲਾਵਾਂ ਨੂੰ ਦੇਵਾਂਗੇ।
ਉਹ ਅੱਜ ਤਾਂ ਹੀ ਸਮਝਦਾ ਕਿ ਤਿੰਨ ਸਾਲਾਂ ਦੇ ਵਿੱਚ ਕੋਈ ਵਾਅਦਾ ਪੂਰਾ ਨਹੀਂ ਹੋਇਆ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਚਾਹੇ ਉਹ ਮਹਿਲਾਵਾਂ ਦੀ ਹਜ਼ਾਰ ਰੁਪਈਆ ਦੇਣ ਦਾ, ਚਾਹੇ ਉਹ ਪੈਂਤੀ ਸੌ ਰੁਪਈਆ ਮੁਲਾਜ਼ਮਾਂ ਨੂੰ ਦੇਣ ਦਾ, ਚਾਹੇ ਉਹ ਬਵੰਜਾ ਹਜ਼ਾਰ ਰੁਪਈਆ ਦਾ, ਚਾਹੇ ਉਹ ਤੇਈ ਪੰਦਰਾਂ ਤੇ ਐਮਐਸਪੀ ਦੇਣ ਦਾ, ਜਿਹੜੀ ਗੱਲ ਕਰੀਏ, ਕੋਈ ਵੀ ਵਾਅਦਾ ਕੀਤਾ ਉਹ ਵਾਅਦਾ ਪੂਰਾ ਨਹੀਂ ਹੋ ਸਕਿਆ।
ਉਹਨਾਂ ਨੇ ਵਾਅਦਾ ਕੀਤਾ ਸੀ ਕਰਪਸ਼ਨ ਬੰਦ ਕਰਾਂਗੇ। ਉਹਨਾਂ ਨੇ ਵਾਅਦਾ ਕੀਤਾ ਸੀ ਨਸ਼ੇ ਬੰਦ ਕਰਾਂਗੇ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬੱਚਿਆਂ ਨੂੰ ਵਜ਼ੀਫੇ ਦਿੱਤੇ ਜਾਣਗੇ। ਉਹਨਾਂ ਨੇ ਵਾਅਦਾ ਕੀਤਾ ਸੈਂਟ ਸਕੀਮ ਇਕਵੰਜਾ ਹਜ਼ਾਰ ਰੁਪਏ ਦਿੱਤੀ ਜਾਊਗੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬਜ਼ੁਰਗਾਂ ਨੂੰ ਪੈਨਸ਼ਨ ਪੈਂਤੀ ਹਜ਼ਾਰ ਰੁਪਏ, ਪੈਂਤੀ ਪੈਂਤੀ ਸੌ ਰੁਪਇਆ ਜਿਹੜਾ ਪੈਨਸ਼ਨ ਦਿੱਤੀ ਜਾਊਗੀ।
ਇੱਕ ਝੋਲਾ ਪਿੰਡ ਦੇ ਪੰਜਾਹ ਹਜ਼ਾਰ ਨੌਕਰੀਆਂ ਦੇਣੀਆਂ, ਜਿਹੜੀ ਨੌਕਰੀ ਸਰਕਾਰ ਕੋਈ ਵੀ ਸੂਬੇ ਦੀ ਹੈ, ਉਹ ਨੌਕਰੀਆਂ ਦੇ ਲਈ ਉਹ ਆਪ ਪੈਦਾ ਕਰਦੀ ਹੈ, ਲੇਕਿਨ ਇਹਨਾਂ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ ਉਹ ਰਿਟਾਇਰਮੈਂਟ ਤੋਂ ਬਾਅਦ ਉਹ ਨਵੀਆਂ ਨੌਕਰੀਆਂ ਨਹੀਂ ਇਹਨਾਂ ਨੇ ਪੈਦਾ ਕੀਤੀਆਂ।
ਕੋਈ ਇੱਕ ਸਿੰਗਲ ਵਾਅਦਾ ਇਸ ਸਰਕਾਰ ਨੇ ਪੂਰਾ ਨਹੀਂ ਕੀਤਾ। ਅਸੀਂ ਇਸ ਗੂੰਗੀ ਤੇ ਸੁੱਤੀ ਪਈ ਸਰਕਾਰ ਨੂੰ ਜਗਾਉਣ ਆਏ ਹਾਂ ਵੀ ਤਿੰਨ ਸਾਲ ਲੰਘ ਗਏ, ਦੋ ਰਹਿ ਗਏ ਆ, ਹੁਣ ਜਿਹੜੇ ਬਾਕੀ ਰਹਿੰਦੇ ਆ ਲੋਕਾਂ ਦਾ ਹੱਕ ਇੱਥੇ ਰੱਖ, ਉਹ ਲੋਕਾਂ ਤੋਂ ਅਸੀਂ ਲੋਕਾਂ ਦਾ ਹੱਕ ਮੰਗਣਾ।
ਤਾਂ ਅੱਜ ਦਾ ਹਾਲ ਦੇਖੋ, ਪੰਜਾਬ ਦੇ ਵਿੱਚ ਦੀ ਹੈ, ਅੱਜ ਤੁਸੀਂ ਲਾ ਐਂਡ ਆਰਡਰ ਇਹ ਕੇਵਲ ਜਿਵੇਂ ਸਰਹੱਦੀ ਏਰੀਏ 'ਚ ਲਗਾਤਾਰ ਕਿਸੇ ਨਾ ਕਿਸੇ ਇਲਾਕੇ 'ਚ ਵਿਸਫੋਟ ਹੋ ਰਹੇ ਹੈ, ਕਿਵੇਂ ਦੇਖਦੇ ਹੋ ਕਾਨੂੰਨੀ? ਅਖਾਣਾ ਬਣਾ ਕੇ ਇਹ ਸਰਕਾਰ ਨੇ ਲੇਕਿਨ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਕਰਦੇ ਆ ਔਰ ਉਹ ਜਵਾਬ ਦੇਣ ਦੀ ਕਾਹਲੀ ਦੇ ਵਿੱਚ ਜਦੋਂ ਇਲੈਕਸ਼ਨ ਆਵੇ ਤਾਂ ਚੱਲਦਾ।
ਦੇਖੋ, ਇਹ ਸਰਕਾਰ ਫੇਲ ਹੋ ਚੁੱਕੀ ਹੈ, ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ। ਆਮ ਮੁਹਾਰੇ ਜਿਹੜੇ ਸਿਸਟਮ ਚੱਲੀ ਜਾ ਰਿਹਾ, ਜਿਹੜਾ ਚੱਲ ਰਿਹਾ, ਔਰ ਨਾ ਤਾਂ ਇਹਨਾਂ ਤੇ ਗੈਂਗਸਟਰਾਂ ਤੇ ਕੰਟਰੋਲ ਹੈ, ਨਾ ਲਾਅ ਐਂਡ ਆਰਡਰ ਤੇ ਕੰਟਰੋਲ ਹੈ।
ਮੁੱਖ ਮੰਤਰੀ ਪੰਜਾਬ ਇਹ ਕਹਿ ਰਹੇ ਆ, ਅਸੀਂ ਜੋ ਵੀ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ, ਕੀ ਕਹਿਣਾ ਚਾਹੁੰਦੇ?
ਔਰ ਮੈਂ ਕਹਿ ਸਕਦਾ ਕਿ ਅੱਜ ਬੱਚਾ ਬੱਚਾ ਕਹਿ ਰਿਹਾ ਵੀ ਅੱਜ ਪੰਜਾਬ ਦੇ ਵਿੱਚ ਸਰਕਾਰ ਫੇਲ ਚੁੱਕੀ।
ਦੇਖੋ, ਮੈਂ ਪਹਿਲਾਂ ਕਿਹਾ ਕਿ ਜਿਹੜੇ ਚੋਣ ਮੈਨੀਫੈਸਟੋ ਵਾਅਦੇ ਹੋਏ ਆ, ਉਹ ਵਾਅਦੇ ਇਹਨਾਂ ਨੇ ਜੇ ਪੂਰੇ ਕੀਤੇ ਹੁੰਦੇ ਤੇ ਅੱਜ ਭਾਰਤੀ ਜਨਤਾ ਪਾਰਟੀ ਸੜਕਾਂ ਦੇ ਉੱਤੇ ਇੱਕ ਹਜ਼ਾਰ ਰੁਪਇਆ ਮਹਿਲਾਵਾਂ ਦਾ
ਤਾਂ ਇਹੀ ਕਾਰਨ ਹੈ ਕਿ ਜਿਹੜੇ ਸਾਰੇ ਪਾਸੇ ਅਰਾਜਕਤਾ।
ਅੱਜ ਦਾ ਕੀ ਪ੍ਰੋਗਰਾਮ?
ਵਾਅਦਾ
ਅੱਜ ਅੱਜ ਅਸੀਂ ਬਸ ਉਹਨਾਂ ਤੋਂ ਇਹ ਪੁਤਲਾ ਫੂਕਣਾ ਹੈ, ਉਹਨਾਂ ਦਾ ਜਵਾਬ ਮੰਗਣਾ ਹੈ। ਕੱਲ ਨੂੰ ਸਾਰੇ ਪੰਜਾਬ 'ਚ ਰੌਲਾ ਪਏਗਾ, ਕੀ ਭਗਵੰਤ ਮਾਨ ਜਵਾਬ ਦਿੰਦੇ ਆ ਇਹਦੇ ਬਾਰੇ ਅਸੀਂ ਵੇਟ ਕਰਾਂਗੇ।
ਇੱਕ ਬੁਲਡੋਜ਼ਰ ਚਲਾਇਆ ਜਾ ਰਿਹਾ, ਕਹਿੰਦੇ ਨਸ਼ਾ ਤਸਕਰਾਂ ਦਾ ਸਾਨੂੰ ਜਲਦੀ ਖਤਮ
ਚੋਣ ਮੈਨੀਫੈਸਟੋ ਜਾਰੀ ਉਹਦੇ ਚੋਂ ਜੇ ਇਹਨਾਂ ਨੇ ਵਾਅਦਾ ਪੂਰਾ ਕੀਤਾ ਹੈ ਤਾਂ ਕੇਵਲ ਇੱਕ ਵਾਅਦਾ ਪੂਰਾ ਕੀਤਾ, ਉਹ ਵਾਅਦਾ ਕੀ ਕੀਤਾ ਹੈ?
ਮੈਂ ਕਹਿੰਦਾ ਕਿ ਤਿੰਨ ਸਾਲ ਬਾਅਦ ਬੁਲਡੋਜ਼ਰ ਯਾਦ ਆਇਆ। ਤਿੰਨ ਸਾਲ ਦੇ ਵਿੱਚ ਹਜ਼ਾਰਾਂ ਜਵਾਨ ਮਾਰੇ, ਤੇ ਜੇ ਬੁਲਡੋਜ਼ਰ ਚਲਾਉਣਾ ਸੀ ਦਿੱਲੀ ਇਲੈਕਸ਼ਨ ਹਾਰ ਤੋਂ ਬਾਅਦ ਹੀ ਚਲਾਉਣਾ ਸੀ, ਇਹ ਪਹਿਲਾਂ ਚਲਾਉਣਾ ਚਾਹੀਦਾ ਸੀਗਾ, ਕਿਉਂ ਨਹੀਂ ਚਲਾਇਆ?
ਇਹਨਾਂ ਨੇ ਕਿਹਾ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਲੇਕਿਨ ਇਹਨਾਂ ਨੇ
ਅੱਜ ਤੱਕ ਕਿਸੇ ਵੱਡੇ ਤਸਕਰ ਦੀ ਕੋਠੀ ਦਾ ਚੱਲਿਆ ਨਹੀਂ ਜੀ।
ਮੈਂ ਉਹੀ ਗੱਲ ਕਰਦਾ ਨਾ, ਇਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਆ।
ਇਸ ਕਰਕੇ ਜਿਹੜੇ ਲੋਕਾਂ ਦਾ ਵਾਅਦੇ ਸਰਕਾਰ ਦਾ ਵਾਅਦਾ ਉਹ ਤੋਂ ਮੁੱਕਰ ਗਿਆ।
ਕੋਈ ਵੱਡੇ ਤਸਕਰ ਨਹੀਂ ਫੜੇ ਗਏ, ਕੋਈ ਵੱਡਾ ਨੈਟਵਰਕ ਨਹੀਂ ਫੜਾ ਗਿਆ। ਇਹ ਜਿਹੜੇ ਮਤਲਬ ਛੋਟੇ-ਮੋਟੇ ਤਸਕਰ ਹੈਗੇ ਆ, ਅਸੀਂ ਚੰਗਾ ਕਹਿੰਦੇ ਆ ਉਹਨਾਂ ਦਾ ਜਿਹੜਾ ਹੈਗਾ ਕਰ ਰਿਹਾ ਕਾਰਵਾਈ, ਅਸੀਂ ਮਾੜਾ ਨਹੀਂ ਕਹਿੰਦੇ ਕਾਰਵਾਈ ਕਰਨੀ,
ਸਿਕਿਉਰਿਟੀ ਲਈ ਚੱਕ ਜਾਂਦੀਆਂ, ਵੀਆਈਪੀ ਕਲਚਰ ਖਤਮ
ਮੁੱਖ ਮੰਤਰੀ ਪੰਜਾਬ ਕਹਿ ਰਿਹਾ ਹੈ
ਪਰ ਤਿੰਨ ਸਾਲ ਕਿਉਂ ਨਹੀਂ ਕੀਤੀ ਗਈ? ਦਿੱਲੀ ਇਲੈਕਸ਼ਨ ਹਾਰ ਤੋਂ ਬਾਅਦ ਕਿਉਂ ਕੀਤੀ ਗਈ?
ਸਾਡੀ ਸਰਕਾਰ
ਇਹ ਤੋਂ ਲੱਗਦਾ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਇਹ ਲੋਕਾਂ ਦਾ ਰੋਹ ਦੇਖ ਕੇ ਜਿਹੜਾ ਹੈਗਾ ਇਹ ਕੁਝ ਬਹਾਨੇ ਕਰ ਰਹੀ ਹੈ, ਪਰ ਜਿਹੜੇ ਹਿਸਾਬ ਨਾਲ ਨਸ਼ਾ ਬੰਦ ਕਰਨਾ ਚਾਹੀਦਾ ਸੀਗਾ ਉਹ ਨਹੀਂ ਹੋ ਰਿਹਾ।
ਦੇਖੋ, ਮੈਂ ਇੱਕ ਗੱਲ ਕਰਦਾ ਕਿ ਪੰਜਾਬ ਹੈ, ਪੰਜਾਬ ਦੇ ਵਿੱਚ ਨਸ਼ਾ ਹੋਣਾ ਚਾਹੀਦਾ। ਅਸੀਂ ਵੀ ਇਸ ਗੱਲ ਦੇ ਹੱਕ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਲੇਕਿਨ ਜਿਸ ਤਰ੍ਹਾਂ ਦੇ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਬੋਰਡ ਲਾਏ ਕਿ ਜਿਹੜਾ ਪੰਜਾਬ ਹੈ ਜੀ ਉਹ ਨਸ਼ਾ ਮੁਕਤ ਹੋ ਗਿਆ, ਪੰਜਾਬ ਵਿੱਚ ਨਸ਼ਾ ਤੇ ਫਿਰ ਅੱਜ ਤਿੰਨ ਸਾਲਾਂ ਬਾਅਦ
ਲੇਕਿਨ ਇਹ ਕਿਸਾਨਾਂ ਪੱਖੀ ਆ ਸੀ ਜੀ, ਕਹਿੰਦੇ ਬੀਜੇਪੀ ਕੇਂਦਰ ਸਰਕਾਰ ਹੈ ਜਿਹੜੀ, ਉਹ ਦਿੱਲੀ 'ਚ ਨਹੀਂ ਕਿਸਾਨਾਂ ਨੂੰ ਜਾਣ ਦਿੰਦੀ, ਪਰ ਇਹਨਾਂ ਨੇ ਆਹ ਪੰਜਾਬ ਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਬੈਰੀਕੇਡ।
ਦੇਖੋ, ਇਹ ਡਰਾਮੇਬਾਜ਼ ਹੈ, ਇਹਨਾਂ ਨੂੰ ਡਰਾਮੇ ਕਰਨੇ ਆਉਂਦੇ ਆ।
ਕਿਉਂ ਯਾਦ ਆਈ? ਉਹ ਇਸ ਕਰਕੇ ਆਈ ਹੈ ਕਿ ਦਿੱਲੀ ਦੇ ਵਿੱਚ ਇਹਨਾਂ ਦਾ ਪੰਜਾਬ ਤੇ ਪੰਜਾਬ ਦਾ
ਇਹ ਭਗਵੰਤ ਮਾਨ ਜੋ ਹੈ ਇਹ ਕਮੇਡੀ ਕਿੰਗ ਰਿਹਾ ਹੈ।
ਇਹ ਨਸ਼ੇ ਖਤਮ ਹੋ ਗਏ। ਮੰਤਰੀਆਂ ਦੀਆਂ ਕਮੇਟੀਆਂ ਇਹਨਾਂ ਨੂੰ ਪੰਜਾਬ ਦੇ ਵਿੱਚ ਆਏ ਵੱਧ ਨਸ਼ਾ ਨਸ਼ਾ ਸਭ ਵੱਧ ਗਿਆ।
ਇੱਕ ਇਹਨੂੰ ਪੰਜਾਬ ਨਾਲ ਨਾ ਕਿਸਾਨਾਂ ਨਾਲ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਇਹ ਤਾਂ ਇਕੱਲਾ ਕਮੇਡੀ ਕਰਦਾ ਫਿਰਦਾ, ਆਪਦਾ ਉਹ ਟਾਈਮ ਪੂਰਾ ਕਰਦਾ ਫਿਰਦਾ, ਔਰ ਲੋਕਾਂ ਦਾ ਜੋ ਕਿਸਾਨਾਂ ਦਾ ਬੁਰਾ ਹਾਲ ਹੈ ਉਹ ਲੋਕਾਂ ਦੀ ਤਰਾਈ ਤਰਾਈ ਹੋ ਗਿਆ।
ਲੇਕਿਨ ਅਸੀਂ ਕਹਿੰਦੇ ਆ ਖਾਣ ਵਾਲਾ ਖਾਂਦਾ ਜਾਂ ਛੋਟੇ ਮੋਟੇ, ਮੈਂ ਕਹਿ ਸਕਦਾ ਕਿ
ਕੇਂਦਰ ਸਰਕਾਰ ਨਾਲ ਲਗਾਤਾਰ ਕਿਸਾਨਾਂ ਦੀਆਂ ਗੱਲਬਾਤ ਹੁੰਦੀ ਹੈ, ਕਿਹਦੇ ਅੱਜ ਤੱਕ ਲੀਡਰ ਉੱਠ ਕੇ ਨਹੀਂ ਗਿਆ, ਪਰ ਇਹ ਮੀਟਿੰਗ ਦੇ ਵਿੱਚੋਂ ਛੱਡ ਕੇ ਭੱਜ ਗਿਆ ਸੀਗਾ ਜੀ।
ਉਹਨਾਂ ਨੂੰ ਫੜ ਕੇ ਪਰਚਾ ਪਾ ਦੇ, ਲੇਕਿਨ ਜਿਹੜੀ ਵੱਡੀ ਗੱਡੀ ਹੈ, ਵੱਡੇ ਮਗਰਮੱਛ ਹੈ, ਉਹ ਤਾਂ ਸ਼ੋਅ ਕਰ ਨਹੀਂ ਫੜੇ।
ਮੈਂ ਕਹਿ ਸਕਦਾ ਮੈਂ ਕਹਿ ਸਕਦਾ ਕਿ ਤਜਰਬੇਕਾਰ ਨਹੀਂ ਹੈ।
ਇਸ ਕਰਕੇ ਇਹ ਸਾਰਾ ਵਿਖਾਵਾ ਡਰਾਮਾ ਹੈ। ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਤੁਸੀਂ ਅੱਜ ਵੀ ਦੇਖੋ, ਇਹਨਾਂ ਨੇ ਚਾਹੇ ਸਖਤੀ ਕੀਤੀ ਹੈ, ਤੁਸੀਂ ਅੱਜ ਵੇਖੋ ਸੜਕਾਂ ਤੇ ਨਸ਼ਾ ਉਵੇਂ ਦੇ ਵਿਕ ਰਿਹਾ।
ਇਸ ਤਰ੍ਹਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਬੜੀ ਅਹਿਮ ਹੁੰਦੀ ਹੈ। ਅੱਜ ਤੱਕ ਕੋਈ ਇਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਨਹੀਂ ਗਿਆ ਜਾਂ ਭਗਵੰਤ ਮਾਨ ਗਿਆ।
ਅੱਜ ਵੀ ਪਿੰਡਾਂ ਦੇ ਵਿੱਚ ਨੌਜਵਾਨ ਦੋ
ਇਹ ਤੋਂ ਪਤਾ ਲੱਗਦਾ ਕਿ ਇਹ ਜਿਹੜੇ ਹੈਗੇ ਆ ਸੱਤਾ ਦੇ ਨਸ਼ੇ ਦੇ ਵਿੱਚ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਸਾਡਾ ਜਿੱਥੇ
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਪ੍ਰਦਰਸ਼ਨ ਜੀ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾ ਰਹੇ ਹਾਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਉਮੀਦ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ ਸੀ। ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਇਹਨਾਂ ਕੋਲੋਂ, ਕਿਉਂਕਿ ਲੋਕ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਸੀ। ਉਹਨਾਂ ਨੇ ਇੱਕ ਮੌਕਾ ਇਹਨਾਂ ਨੂੰ ਦਿੱਤਾ ਸੀ, ਪਰ ਇਹਨਾਂ ਨੇ ਉਸ ਮੌਕੇ ਦੇ ਨਾਲ ਕੇਵਲ ਤਿੰਨ ਸਾਲਾਂ ਦੇ ਵਿੱਚ ਪੰਜਾਬ ਨੂੰ ਅੱਜ ਬਰਬਾਦੀ ਦੇ ਕੰਢੇ ਖੜੇ ਕਰਤਾ। ਨਾ ਇੱਥੇ ਲਾਅ ਐਂਡ ਆਰਡਰ ਹੈ, ਖਜ਼ਾਨਾ ਖਾਲੀ ਹੈ, ਕਰਜ਼ੇ ਦੀ ਭੰਡ ਵੱਧ ਰਹੀ ਹੈ, ਜਵਾਨੀ ਨਸ਼ਿਆਂ ਦੇ ਵਿੱਚ ਗ੍ਰਸਤ ਹੈ ਔਰ ਨਾ ਸਿਹਤ ਸਹੂਲਤਾਂ ਠੀਕ ਹੈ, ਨਾ ਇੱਥੇ ਸਿੱਖਿਆ ਸਹੂਲਤਾਂ ਮਿਲ ਰਹੀਆਂ, ਇਨਫਰਾਸਟ੍ਰਕਚਰ ਬਣ ਨਹੀਂ ਰਿਹਾ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਰੁਕ ਰਹੇ ਹੈ, ਕੇਂਦਰ ਦੀਆਂ ਸਕੀਮਾਂ ਸਾਰੀਆਂ ਫੇਲ ਹੋ ਰਹੀਆਂ। ਸੋ ਹਰ ਵਰਗ ਦੁਖੀ ਹੈ, ਗਰੀਬ ਵਰਗ ਬਹੁਤ ਹੀ ਦੁਖੀ ਹੈ, ਕਿਉਂਕਿ ਉਹਨਾਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਮੋਦੀ ਸਾਹਿਬ ਨੇ ਭੇਜੀਆਂ ਜਾਂ ਬਣਾਈਆਂ, ਪਰ ਉਹਨਾਂ ਦੀ ਸਹੀ ਉਹਨਾਂ ਨੂੰ ਕੋਈ ਲਾਭ ਨਹੀਂ ਹੋ ਰਿਹਾ, ਜਿਸ ਕਰਕੇ ਲੋਕ ਬਹੁਤ ਦੁਖੀ ਹੈ ਔਰ ਸਾਡਾ ਪੰਜਾਬ ਤਿੰਨ ਸਾਲਾਂ ਦੇ ਵਿੱਚ ਵੀਹ ਸਾਲ ਪਿੱਛੇ ਜਾ ਚੁੱਕਿਆ ਹੈ। ਇਸ ਕਰਕੇ ਲੋਕ ਦੁਖੀ ਹੈ ਔਰ ਉਸ ਲੋਕਾਂ ਦੀ ਆਵਾਜ਼ ਨੂੰ ਹੀ ਅਸੀਂ ਅੱਜ ਉਠਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ।
ਮੰਤਰੀ ਵੱਲੋਂ ਕਿਹਾ ਗਿਆ ਕਿ ਤਿੰਨ ਮਹੀਨਿਆਂ 'ਚ ਜਿਹੜਾ ਨਸ਼ਾ ਖਤਮ ਕੀਤਾ ਜਾਊਗਾ ਤੇ ਨਸ਼ਾ ਜਿਹੜਾ ਤਸਕਰ ਆ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਚਲਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਰੀਕਾਂ ਤਾਂ ਪਹਿਲਾਂ ਵੀ ਕੱਢਦੇ ਆਉਂਦੇ ਆ, ਕਦੇ ਕਹਿ ਦਿੰਦੇ ਹੁੰਦੇ ਛੱਬੀ ਜਨਵਰੀ ਤੱਕ, ਕਦੇ ਇਕੱਤੀ ਅਗਸਤ ਤੱਕ, ਹੁਣ ਤਿੰਨ ਮਹੀਨੇ ਹੋਰ ਦੇ ਤੇ। ਸੋ ਇਹਨਾਂ ਨੇ ਐਂ ਕਹਿੰਦੇ ਕਹਿੰਦੇ ਹੀ ਸਮਾਂ ਆਪਦਾ ਟਪਾ ਲੈਣਾ। ਜਿਹੜਾ ਬਲਡੋਜ਼ਰ ਚੱਲ ਰਿਹਾ, ਕੁਝ ਗਰੀਬਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਚੱਲ ਰਹੇ ਆ, ਜਿਹੜੇ ਵੱਡੇ ਤਸਕਰ ਆ ਉਹਨਾਂ ਨੂੰ ਕੋਈ ਕੁਝ ਕਹਿ ਨਹੀਂ ਰਿਹਾ, ਨਾ ਇਹਨਾਂ ਦੇ ਐਮਐਲਏ ਮੰਤਰੀਆਂ ਨੂੰ ਕੋਈ ਕੁਝ ਕਹਿੰਦਾ, ਨਾ ਕੋਈ ਵੱਡੇ ਅਫਸਰਾਂ ਨੂੰ ਕੁਝ ਕਹਿੰਦਾ। ਪਿੰਡਾਂ ਦੇ ਵਿੱਚ ਜਾ ਕੇ ਕੁਝ ਗਰੀਬ ਤਬਕੇ ਦੇ ਲੋਕਾਂ ਨੂੰ ਕਿ ਤੁਸੀਂ ਨਸ਼ਾ ਵੇਚਦੇ ਹੋ, ਉਹਨਾਂ ਦੇ ਘਰਾਂ ਘਰ ਬਲਡੋਜ਼ਰਾਂ ਨਾਲ ਢਾਏ ਜਾ ਰਹੇ ਆ। ਇਸ ਤਰ੍ਹਾਂ ਨਸ਼ਾ ਖਤਮ ਨਹੀਂ ਹੋਣਾ, ਨਾ ਹੋਇਆ।
ਜਿਹੜੇ ਨਸ਼ੇ ਤਸਕਰਾਂ ਤੋਂ ਕਿੱਲੋਂ ਦੇ ਹਿਸਾਬ ਨਾਲ ਫੜੇ ਗਏ, ਉਹਨਾਂ ਤੇ ਕੋਈ ਨਹੀਂ ਕਾਰਵਾਈ ਹੋ ਰਹੀ।
ਇਹੀ ਤਾਂ ਮੈਂ ਕਹਿਣਾ ਚਾਹੁੰਦੀ ਆ ਜੀ, ਉਹ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਸਾਰੇ ਰਲੇ ਹੋਏ ਆ। ਨਸ਼ਾ ਇਸ ਤਰ੍ਹਾਂ ਨਹੀਂ ਵਿਕਦਾ ਜਿੰਨਾ ਚਿਰ ਸਾਰੀ ਮਸ਼ੀਨਰੀ ਨਸ਼ਾ ਤਸਕਰਾਂ ਨਾਲ ਨਾ ਰਲੀ ਹੋਵੇ। ਸੋ ਕਿਉਂਕਿ ਸਾਰੇ ਇਸ ਚੋਂ ਕਮਾਈ ਕਰ ਰਹੇ ਆ, ਆਪਣੇ ਘਰ ਭਰ ਰਹੇ ਆ। ਖਬਰਾਂ ਤੁਸੀਂ ਵੀ ਪੜ੍ਹ ਰਹੇ ਹੋ ਕਿਵੇਂ ਫੋਰਨ ਦੇ ਵਿੱਚ ਜਾਇਦਾਦਾਂ ਬਣ ਰਹੀਆਂ। ਸੋ ਗਰੀਬਾਂ ਦੇ ਘਰ ਢਾਉਣ ਢਾਹ ਕੇ ਕਦੇ ਵੀ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ।
ਕਹਿੰਦੇ ਐਮਐਲਏ ਜਿਹੜਾ ਲਗਾਤਾਰ ਵਿਵਾਦਾਂ ਚੱਲਦੇ, ਬਲਕਾਰ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਔਰਤਾਂ ਦੇ ਖਿਲਾਫ ਟਿੱਪਣੀ ਕੀਤੀ, ਹੋਰ ਵੀ ਬਹੁਤ ਸਾਰੇ ਐਮਐਲਏ ਆ ਲਗਾਤਾਰ ਵਿਵਾਦਾਂ ਨਾਲ ਜੁੜੇ ਹੋਏ, ਕਿਵੇਂ ਦੇਖਦੇ ਆ?
ਦੇਖੋ, ਉਹਨਾਂ ਨੂੰ ਸਮਝ ਹੀ ਇੰਨੀ ਕੁ ਸੀਗੀ, ਜਿੰਨੀ ਕੁ ਉਹਨਾਂ ਨੂੰ ਸਮਝ ਆ ਉਸ ਅਨੁਸਾਰ ਹੀ ਉਹਨਾਂ ਨੇ ਬੋਲਣਾ ਹੈ, ਉਸ ਅਨੁਸਾਰ ਹੀ ਉਹਨਾਂ ਨੇ ਗੱਲ ਕਰਨੀ ਹੈ। ਇਹਦੇ ਵਿੱਚ ਕੋਈ ਬਹੁਤਾ ਆਪਾਂ ਤਾਂ ਕਹਿ ਨਹੀਂ ਸਕਦੇ, ਪਰ ਇੰਨਾ ਨਿਰਾਦਰ ਔਰਤਾਂ ਦਾ ਇਹਨਾਂ ਵੱਲੋਂ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿਉਂਕਿ ਨਾ ਸਮਝ ਸੀਗੇ ਇਸ ਮਾਮਲੇ ਦੇ ਵਿੱਚ, ਨਹੀਂ ਤਾਂ ਅਦਰਵਾਈਜ਼ ਇਹ ਬਹੁਤ ਸ਼ੈਤਾਨ ਨੇ, ਕਿਉਂਕਿ ਕਿੰਨੀ ਸ਼ੈਤਾਨੀ ਦੇ ਨਾਲ ਇਹਨਾਂ ਨੇ ਲੋਕਾਂ ਨਾਲ ਵਾਅਦੇ ਕਰਕੇ ਆਪਣੀ ਸਰਕਾਰ ਲੈ ਕੇ ਆਂਦੀ ਔਰ ਹਰ ਵਾਅਦੇ ਤੋਂ ਮੁੱਕਰ ਗਏ। ਹੁਣ ਜਦੋਂ ਇਹਨਾਂ ਨੂੰ ਆਪਣੀ ਸਰਕਾਰ ਜਾਂਦੀ ਦਿਸਦੀ ਹੈ, ਹੁਣ ਇਹ ਕਹਿੰਦੇ ਅਸੀਂ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਦੋ ਸਾਲਾਂ 'ਚ ਸਾਰਾ ਵਿਕਾਸ ਕਰ ਦਿਆਂਗੇ। ਸੋ ਸ਼ੈਤਾਨ ਲੋਕ ਹਨ ਔਰ ਬਹੁਤ ਹੀ ਬੇਅਕਲ ਲੋਕ ਹਨ।
ਚ ਸਾਡੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਹਾਈ ਕਮਾਂਡ, ਉਹਨੇ ਫੈਸਲਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਹਰ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਪੰਜਾਬ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਪੰਜਾਬ ਸਰਕਾਰ ਦੇ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਜਾਵੇ।
ਸਿੰਗਲਾ ਸਾਹਿਬ, ਅੱਜ ਪੁਤਲਾ ਫੂਕਿਆ ਜਾ ਰਿਹਾ ਪੰਜਾਬ ਸਰਕਾਰ ਦਾ, ਕੀ ਕਹਿਣਾ ਚਾਹੁੰਦੇ?
ਇਹ ਸੁੱਤੀ ਗੋਂਗੀ ਬੋਲੀ ਪਈ ਸਰਕਾਰ ਨੂੰ ਜਗਾ ਕੇ ਕਿ ਭਾਈ ਆਓ, ਤੁਸੀਂ ਤਿੰਨ ਸਾਲਾਂ ਦੇ ਵਿੱਚ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਹੋਇਆ। ਪੂਰਾ ਕੀ ਕੀਤਾ ਇਹਨਾਂ ਨੇ? ਆਪਣਾ ਵਾਅਦਾ। ਉਹ ਵੀ ਆਪਣਾ ਵਾਅਦਾ ਕੀ ਪੂਰਾ ਕੀਤਾ ਕਿ ਅਸੀਂ ਸਰਕਾਰੀ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਉਹ ਇਹਨਾਂ ਦੇ ਉਲਟ ਜਾ ਕੇ ਇਹਨਾਂ ਨੇ ਗੱਡੀਆਂ ਵੀ ਲੈ ਲਈਆਂ, ਘਰ ਵੀ ਲੈ ਲਏ ਔਰ ਵੀਆਈਪੀ ਕਲਚਰ ਘਟਾਉਣ ਦੀ ਬਜਾਏ ਵਧਾਇਆ। ਲੇਕਿਨ ਅੱਜ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹ ਇੱਕ ਹਜ਼ਾਰ ਰੁਪਈਆ ਮੰਗ ਰਹੀਆਂ, ਕਦੋਂ ਖਾਤਿਆਂ 'ਚ ਆਊਗਾ। ਅੱਜ ਜਿਹੜੇ ਬੁਢਾਪਾ ਪੈਨਸ਼ਨ ਵਾਲੇ ਆ, ਉਹ ਉਡੀਕ ਰਹੇ ਆ ਵੀ ਕਦੋਂ ਪੈਂਤੀ ਸੌ ਰੁਪਏ ਪੈਨਸ਼ਨ ਹੋਊਗੀ, ਇਕਵੰਜਾ ਹਜ਼ਾਰ ਰੁਪਈਆ ਸ਼ਗਨ ਸਕੀਮ ਕਦੋਂ ਮਿਲੂਗੀ। ਕੱਚੇ ਮੁਲਾਜ਼ਮ ਟੈਂਕੀਆਂ ਦੇ ਜਿਹੜੇ ਬੈਠੇ ਆ, ਵੀ ਸਾਨੂੰ ਕਦੋਂ ਪੱਕੇ ਕਰਨਗੇ। ਤਾਂ ਤੁਸੀਂ ਕਿਸੇ ਵੀ ਖੇਤਰ ਦੇ ਵਿੱਚ ਤੁਸੀਂ ਇਹਨਾਂ ਨੇ ਕਾਮਯਾਬੀ ਨਹੀਂ ਹਾਸਲ ਕੀਤੀ। ਜੇ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ ਤਾਂ ਭ੍ਰਿਸ਼ਟਾਚਾਰ 'ਚ ਕੀਤੀ ਹੈ। ਅੱਜ ਇਹਨਾਂ ਦੇ ਐਮਐਲਏ ਟਰੱਕ ਯੂਨੀਅਨਾਂ ਦੀਆਂ ਪ੍ਰਧਾਨਗੀਆਂ ਪਿੱਛੇ ਤੁਸੀਂ ਵੇਖੋ ਕੀ ਕੁਝ ਹੋ ਰਿਹਾ ਸੰਗਰੂਰ ਦੇ ਵਿੱਚ, ਜਾਂ ਕਿਤੇ ਵੀ ਇਹਨਾਂ ਦੇ ਜਿਹੜੇ ਐਮਐਲਏ ਸਾਹਿਬਾਨ ਹੈ, ਇੱਥੋਂ ਤੱਕ ਕਿ ਸਾਨੂੰ ਪਤਾ ਲੱਗਿਆ ਕਿ ਜਿਹੜੇ ਡਿਵੈਲਪਮੈਂਟ ਏਡੀਸੀ ਹੈ ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਪਿੰਡਾਂ 'ਚ ਕੰਮ ਚੱਲਦੇ ਆ ਉਹ ਬੰਦ ਕਰੋ, ਜਿੱਥੇ ਕੋਈ ਆਮ ਆਦਮੀ ਪਾਰਟੀ ਦਾ ਸਮਰਥਕ ਸਰਪੰਚ ਨਹੀਂ ਬਣਿਆ ਉੱਥੇ ਇਹਨਾਂ ਨੇ ਕੰਮ ਬੰਦ ਕਰਵਾਤੇ। ਪ੍ਰਧਾਨ ਮੰਤਰੀ ਆਵਾਸ ਉਹਨਾਂ ਦੇ ਅਧੀਨ ਪੱਖਪਾਤ ਕਰ ਰਹੇ ਇਹਨਾਂ ਦੇ ਜਿਹੜੇ ਸੈਕਟਰੀ ਹੈ, ਪੰਚਾਇਤ ਅਫਸਰ ਹੈ। ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਕਿ ਇਹ ਜਿਹੜੀ ਸਕੀਮ ਹੈ ਇਹ ਹਰ ਲੋੜਵੰਦ ਨੂੰ ਮਿਲਣੀ ਚਾਹੀਦੀ ਹੈ। ਇਹਦੇ 'ਚ ਇਹ ਨਹੀਂਗਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਕਹੂਗਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਹਰ ਯੋਗ ਵਿਅਕਤੀ ਨੂੰ ਲਾਭ ਮਿਲੇ। ਸੋ ਮੇਰਾ ਕਹਿਣਾ ਇਹ ਹੈ ਵੀ ਕੋਈ ਵੀ ਸਕੀਮ ਲੈ ਲਓ, ਅੱਜ ਤੁਸੀਂ ਦੇਖੋ ਪ੍ਰਧਾਨ ਮੰਤਰੀ ਜੀ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ, ਹਰਿਆਣਾ ਦਸ ਲੱਖ ਰੁਪਈਆ ਦੇ ਰਿਹਾ, ਦਿੱਲੀ ਦੇ ਵਿੱਚ ਸਾਡੀ ਨਵੀਂ ਗਵਰਨਮੈਂਟ ਬਣੀ ਹੈ ਉੱਥੇ ਦਸ ਲੱਖ ਰੁਪਈਆ ਮਿਲ ਰਿਹਾ। ਲੇਕਿਨ ਪੰਜਾਬ ਦੇ ਵਿੱਚ ਜਿਹੜਾ ਗਰੀਬ ਵਿਅਕਤੀ ਨੂੰ ਪ੍ਰਧਾਨ ਮੰਤਰੀ ਜੀ ਨੇ ਮਾਣ ਮਹਿਸੂਸ ਕਰਨ ਵਾਸਤੇ ਕਿਹਾ ਸੀ ਕਿ ਇੱਕ ਪਾਸੇ ਗਰੀਬ ਦਾ ਇਲਾਜ ਹੋਵੇ, ਉਸੇ ਕਮਰੇ ਦੇ ਨਾਲ ਅਮੀਰ ਦਾ ਇਲਾਜ ਹੋਵੇ, ਤਾਂ ਅੱਜ ਜਿਹੜੇ ਨਿੱਜੀ ਹਸਪਤਾਲ ਆ ਉਹਨਾਂ ਨੂੰ ਪੈਸਾ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹ ਸਰਕਾਰ ਹਰ ਮਹਾਜ ਤੇ ਫੇਲ ਹੋਈ ਹੈ। ਇਸੇ ਕਰਕੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਡਿਸਟ੍ਰਿਕਟ ਲੈਵਲ ਤੇ ਔਰ ਬਲਾਕ ਲੈਵਲ ਤੇ ਇਹ ਤਿੰਨ ਸਾਲ ਪੂਰੇ ਹੋਣ ਤੇ ਅਸੀਂ ਯਾਦ ਕਰਾ ਰਹੇ ਹਾਂ ਵੀ ਉੱਠੋ ਭਾਈ ਜਾਗੋ, ਤੁਹਾਥੋਂ ਲੋਕ ਆ ਚੀਜ਼ਾਂ ਮੰਗ ਰਹੇ ਆ, ਪੂਰੀਆਂ ਕਰੋ।
ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈਗੇ, ਉਹ ਹਮੇਸ਼ਾ ਚਰਚਾ 'ਚ ਰਹੇ ਹੈਗੇ, ਵਿਵਾਦਾਂ 'ਚ ਰਹੇ ਹੈ। ਅਹ ਆਪਣੇ ਬਲਕਾਰ ਸਿੱਧੂ ਹੈਗੇ, ਉਹ ਵੀ ਚਰਚਾ 'ਚ ਹੈ, ਕਿਉਂਕਿ ਉਹਨਾਂ ਨੇ ਮਹਿਲਾਵਾਂ ਬਾਰੇ ਜਾਂ ਪੱਗ ਬਾਰੇ ਕੋਈ ਮਾੜੇ ਸ਼ਬਦ ਬੋਲੇ।
ਦੇਖੋ, ਮੈਂ ਇਹ ਗੱਲ ਕਹਿਣਾ ਹੈ ਕਿ ਇਹ ਜਿਹੜੀ ਸਰਕਾਰ ਹੈ ਬਿਲਕੁਲ ਨਿਕੰਮੀ ਤੇ ਬੇਕਾਰ ਸਰਕਾਰ ਹੈ, ਕੋਈ ਇਹਨਾਂ ਨੂੰ ਤਜਰਬਾ ਨਹੀਂ ਹੈ। ਅੱਜ ਤੁਸੀਂ ਦੇਖੋ ਵੀ ਕਿਤੇ ਵੀ ਜਿਹੜੇ ਇਹਨਾਂ ਦੇ ਐਮਐਲਏ ਹੈ, ਉਹਨਾਂ ਐਮਐਲਏ ਦਾ ਕਿਹੋ ਜਿਹਾ ਲੋਕਾਂ ਪ੍ਰਤੀ ਵਿਵਹਾਰ ਹੈ ਔਰ ਸਤਿਕਾਰ ਹੈ। ਔਰ ਮੈਂ ਕਹਿਣਾ ਕਿ ਜਿਹੜੀ ਪਾਰਟੀ ਇਹ ਕਹਿ ਕੇ ਸੱਤਾ 'ਚ ਆਈ ਹੋਵੇ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਅਸੀਂ ਧਰਨਾ ਨਹੀਂ ਲੱਗਣ ਦੇਵਾਂਗੇ, ਅਸੀਂ ਬੇਰੁਜ਼ਗਾਰੀ ਦੂਰ ਕਰਾਂਗੇ, ਲੇਕਿਨ ਜੋ ਇਹਨਾਂ ਦੇ ਸ਼ਬਦ ਨੇ, ਚਾਹੇ ਉਹ ਕਿਸੇ ਵੀ ਐਮਐਲਏ ਨੇ ਔਰਤ ਜਾਤੀ ਦੇ ਖਿਲਾਫ ਬੋਲੇ ਹੋਣ, ਕਿਸੇ ਵਰਗ ਦੇ ਖਿਲਾਫ ਬੋਲੇ ਹੋਣ, ਤੇ ਇਸ ਗੱਲ ਦੀ ਇਹ ਗਵਾਹੀ ਭਰਦੇ ਆ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੈਰ ਤਜਰਬੇਕਾਰ ਨੇ, ਉਹਨਾਂ ਨੂੰ ਕੋਈ ਸਮਝ ਨਹੀਂ ਹੈ। ਸੋ ਇਹ ਅਣਜਾਣ ਡਰਾਈਵਰ ਦੇ ਹੱਥ ਗੱਡੀ ਪੰਜਾਬ ਦੀ ਆ ਚੁੱਕੀ ਹੈ। ਸੋ ਇਸ ਕਰਕੇ ਸਾਡਾ ਕਹਿਣਾ ਹੈ ਕਿ ਲੋਕ ਹੁਣ ਉਡੀਕ ਕਰ ਰਹੇ ਆ ਕਿ ਕਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇ ਤੇ ਕਦੋਂ ਅਸੀਂ ਪੰਜਾਬ ਨੂੰ ਬਚਾਈਏ।
ਇੱਕ ਸਰਹੱਦੀ ਇਲਾਕਿਆਂ 'ਚ ਕਾਫੀ ਵਿਸਫੋਟ ਹੋ ਰਹੇ ਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਸਰਹੱਦੀ ਇਲਾਕੇ ਨੇ, ਕਦੇ ਵੀ ਸੈਂਟਰ ਗਵਰਨਮੈਂਟ ਨੇ ਸਰਹੱਦੀ ਇਲਾਕਿਆਂ ਨੂੰ ਸਕੀਮਾਂ ਦੇਣ ਤੋਂ ਪਾਸਾ ਨਹੀਂ ਵੱਟਿਆ। ਲੇਕਿਨ ਮੇਰਾ ਕਹਿਣਾ ਇਹ ਹੈ ਕਿ ਅੱਜ ਜਿਹੜਾ ਸਰਹੱਦ ਪੰਜਾਬ ਬਹੁਤ ਵੱਡਾ ਸਰਹੱਦੀ ਸੂਬਾ ਹੈ ਔਰ ਇਸ ਕਰਕੇ ਜਿਹੜੀ ਇੱਥੋਂ ਦੀ ਸਰਕਾਰ ਹੈ ਉਹ ਮੈਂ ਪਹਿਲਾਂ ਵੀ ਕਿਹਾ ਕਿ ਹਰ ਮਹਾਜ ਤੇ ਫੇਲ ਹੋਈ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ, ਪੁਲਿਸ ਦੀ ਹਾਜ਼ਰੀ 'ਚ ਕੁੱਟਾਂ ਹੋ ਰਹੀਆਂ, ਲੁੱਟਾਂ ਹੋ ਰਹੀਆਂ, ਪੁਲਿਸ ਦੀ ਹਾਜ਼ਰੀ 'ਚ ਕਤਲ ਹੋ ਰਹੇ ਆ। ਸੋ ਇਸ ਕਰਕੇ ਇਹ ਸਰਕਾਰ ਨੂੰ ਚੱਲਦਾ ਕਰਨਾ ਜ਼ਰੂਰੀ ਹੈ।
ਮੈਂ ਭਰਤ ਜਿੰਦਲ, ਅੱਜ ਪੂਰੇ ਤਿੰਨ ਸਾਲ ਹੋ ਗਏ ਪੰਜਾਬ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇੱਕੋ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਤਿੰਨ ਸਾਲਾਂ ਦੇ ਵਿੱਚ ਨਾ ਤਾਂ ਭ੍ਰਸ਼ਟਾਚਾਰ ਘਟਿਆ, ਭ੍ਰਸ਼ਟਾਚਾਰ ਇੰਨਾ ਕੁ ਵੱਧ ਚੁੱਕਿਆ ਹੈ ਕਿ ਜੋ ਹਰੇਕ ਇੱਕ ਇੱਕ ਬੰਦੇ ਨੂੰ ਅਸੀਂ ਤਿੰਨ ਲੱਖ ਜਿਹੜਾ ਬੰਦਾ ਹੈ, ਤਿੰਨ ਕਰੋੜ ਬੰਦਾ ਪੰਜਾਬ ਦੀ ਆਬਾਦੀ ਨੂੰ, ਉਹ ਦੇਖ ਰਿਹਾ ਕਿ ਭ੍ਰਸ਼ਟਾਚਾਰ ਦਿਨ ਪ੍ਰਤੀ ਦਿਨ ਇੰਨਾ ਕੁ ਵੱਧ ਗਿਆ ਤੇ ਇੰਨਾ ਕੁ ਫੈਲ ਗਿਆ ਕਿ ਜਿਹਦਾ ਕਿ ਕੋਈ ਚਰਨ ਸੀਮਾ ਨਹੀਂ ਰਹੀ। ਤੇ ਨਸ਼ਾ ਨਸ਼ਾ ਹੁਣ ਘਰ ਘਰ ਦੇ ਵਿੱਚ ਹੋ ਗਿਆ। ਹਰੇਕ ਪਿੰਡ ਦਾ ਬੱਚਾ, ਹਰੇਕ ਸ਼ਹਿਰ ਦਾ ਬੱਚਾ ਨਸ਼ਿਆਂ ਦਾ ਆਦੀ ਹੋ ਗਿਆ ਤੇ ਨਾ ਤਾਂ ਪੰਜਾਬ ਸਰਕਾਰ ਤੋਂ ਕੋਈ ਕੰਟਰੋਲ ਹੋ ਰਿਹਾ ਤੇ ਨਾ ਨਾ ਪ੍ਰਸ਼ਾਸਨ, ਨਾ ਕੋਈ ਲਾਅ ਐਂਡ ਆਰਡਰ ਹੈ। ਲਾਅ ਐਂਡ ਆਰਡਰ ਤੇ ਹੁਣ ਦੇਖੋ, ਨਾਲੇ ਤਾਂ ਥਾਣਿਆਂ ਦੇ ਉੱਤੇ ਮਤਲਬ ਕਿ ਅਟੈਕ ਹੋ ਰਿਹਾ, ਨਾਲੇ ਗੁਰਦੁਆਰਿਆਂ ਦੇ ਉੱਤੇ ਅਟੈਕ ਹੋ ਰਿਹਾ। ਹੁਣ ਇੱਕ ਇੱਕ ਮਤਲਬ ਕਿ ਗੁੰਡਾਗਰਦੀ ਦਾ ਦੇਖੋ, ਏ ਕੇ ਸੰਤਾਲੀ ਹੁਣ ਹਰੇਕ ਬੰਦਾ ਇੱਕ ਸ਼ਰੇਆਮ ਲੈ ਕੇ ਘੁੰਮ ਰਿਹਾ। ਮਹਿਲਾਵਾਂ ਨੂੰ ਨਾ ਤਾਂ ਉਹਨਾਂ ਦਾ ਹੱਕ ਦਿੱਤਾ ਗਿਆ, ਇਹਨਾਂ ਨੇ ਗੁੰਮਰਾਹ ਕਰਕੇ ਸਰਕਾਰ ਬਣਾਈ ਹੈ। ਤੇ ਅੱਜ ਛੱਤੀ ਹਜ਼ਾਰ ਰੁਪਇਆ ਮਹਿਲਾਵਾਂ ਦਾ ਬਣ ਗਿਆ, ਜੋ ਕਿ ਇੱਕ ਹਜ਼ਾਰ ਰੁਪਏ ਦੀ ਇਹਨਾਂ ਨੇ ਕਿਹਾ ਸੀ, ਤੇ ਕਿਸੇ ਵੀ ਮਹਿਲਾਵਾਂ ਪੰਜਾਬ ਨੂੰ ਕੋਈ ਵੀ ਰੁਪਿਆ ਦਿੱਤਾ ਨਹੀਂ ਗਿਆ। ਇਹਨਾਂ ਨੇ ਲੁੱਟ ਖਸੁੱਟ ਕਰਕੇ, ਮਹਿਲਾਵਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲਿੱਤੀਆਂ। ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਸਰਕਾਰ ਭਾਜਪਾ ਦੀ ਸਰਕਾਰ ਲਿਆਵੇ ਤਾਂ ਜੋ ਭ੍ਰਸ਼ਟਾ ਮੁਕਤ ਸਰਕਾਰ ਬਣ ਸਕੇ।